ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੋਤ ਵਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸੋਹਣੇ ਸੋਹਣੇ ਸੂਟ। ਕੁਝ ਸੂਟ ਵਰਕ ਵਾਲੇ ਰਹਿਣਗੇ, ਕੁਝ ਸਰਦੀਆਂ ਵਾਲੇ ਰਹਿਣਗੇ, ਕੁਝ ਸ਼ਾਲਾਂ ਨਾਲ ਆ, ਕੁਝ ਸਟੋਲਾਂ ਨਾਲ ਆ, ਕੁਝ ਵਿਦਆਊਟ ਸ਼ਾਲ ਤੋਂ ਨੇ ਤੇ ਕੁਝ ਦੁਪੱਟਿਆਂ ਨਾਲ ਨੇਗੇ। ਜਿਹੜਾ ਵੀ ਸਟੱਫ ਹੋਊਗਾ, ਜਿਸ ਤਰ੍ਹਾਂ ਦਾ ਵਰਕ ਹੋਊਗਾ, ਉਹ ਆਪਾਂ ਤੁਹਾਨੂੰ ਵੀਡੀਓ ਵਿੱਚ ਨਾਲ ਦੀ ਨਾਲ ਦੱਸਾਂਗੇ ਜੀ ਤੇ ਪ੍ਰਾਈਸ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਇਸ ਸਕਰੀਨ ਦੇ ਉੱਪਰ WhatsApp ਦਾ ਨੰਬਰ ਦਿੱਤਾ ਹੋਊਗਾ, ਉਹਦੇ ਤੇ ਤੁਸੀਂ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰਾ ਸਕਦੇ ਹੋਗੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਆਨਲਾਈਨ ਹੀ ਤੁਹਾਨੂੰ ਪੇਮੈਂਟ ਕਰਨੀ ਪਊਗੀ ਤੇ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਊਗਾ। ਤੇ ਇਹ ਸੂਟ ਮੈਂ ਖੁਦ ਸਿਲਾਈ ਕਰਦੀ ਹਾਂਗੀ, ਕਸਟਮਰ ਮੈਥੋਂ ਘਰੋਂ ਲੈ ਜਾਂਦੇ ਨੇ ਸੂਟ ਤੇ ਸੂਟ ਵਧੀਆ ਹੁੰਦੇ ਨੇ। ਇਸ ਤਰ੍ਹਾਂ ਦਾ ਨਹੀਂ ਹੁੰਦਾ ਵੀ ਕੋਈ ਸੂਟ ਕੋਈ ਹਲਕਾ ਹੋਊਗਾ। ਜਿਸ ਤਰ੍ਹਾਂ ਦਾ ਵੀ ਸਟੱਫ ਹੋਊਗਾ, ਆਪਾਂ ਤੁਹਾਨੂੰ ਵੀਡੀਓ ਵਿੱਚ ਨਾਲ ਦੀ ਨਾਲ ਦੱਸ ਦਾਂਗੇ। ਜੇ ਤੁਸੀਂ ਕੋਈ ਆਪਣੀ ਪਸੰਦ ਦਾ ਸੂਟ ਤਿਆਰ ਕਰਵਾਉਣਾ ਜੀ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਕਿਸੇ ਵੀ ਕੱਪੜੇ ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਤਾਂ ਕਰਵਾ ਸਕਦੇ ਹੋ। ਮਹਿੰਗਾ, ਸਸਤਾ, ਜਿਹੋ ਜਿਹਾ ਵੀ ਸੂਟ ਤੁਸੀਂ ਤਿਆਰ ਕਰਵਾਉਣਾ, ਕਰਵਾ ਸਕਦੇ ਹੋਗੇ। ਤੇ ਚਲੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ ਜੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਆਪਣਾ ਦੂਸਰਾ ਚੈਨਲ ਹੈਗਾ ਜੀ ਵਲੌਗ ਵਾਲਾ, ਉਹਦੇ ਤੇ ਆਪਾਂ ਵਲੌਗ ਅਪਲੋਡ ਕਰਦੇ ਆਂਗੇ, ਉਹਦਾ ਨਾਮ ਹੈਗਾ ਜੀ ਕੌਰ ਕੁਕਿੰਗ ਵਲੌਗ। ਉਹਨੂੰ ਵੀ ਤੁਸੀਂ ਜਾ ਕੇ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਸ ਚੈਨਲ ਤੇ ਆਪਾਂ ਸਟਿਚਿੰਗ ਦੀਆਂ ਵੀਡੀਓ ਪਾਉਂਦੇ ਆਂਗੇ, ਸਿਲਾਈ ਦੀਆਂ, ਤੇ ਆਪਾਂ ਕਦੇ-ਕਦੇ ਇਹਦੇ ਤੇ ਸੂਟਾਂ ਦੀ ਵੀਡੀਓ ਪਾ ਦਿੰਦੇ ਹੁੰਦੇ ਆਂਗੇ ਜੀ, ਪਰ ਮੇਰੀਆਂ ਭੈਣਾਂ ਨੇ ਕਦੇ ਕੋਈ ਖਾਸ ਰਿਸਪੌਂਸ ਨਹੀਂ ਦਿੱਤਾ, ਇਸ ਕਰਕੇ ਆਪਾਂ ਸੂਟਾਂ ਦੀਆਂ ਵੀਡੀਓ ਘੱਟ ਪਾਉਂਦੇ ਆਂਗੇ। ਮੇਰੀ ਭੈਣਾਂ ਨੂੰ ਹੱਥ ਜੋੜ ਕੇ ਰਿਕਵੈਸਟ ਹੈ ਜੀ ਤੇ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਆਪਣੇ ਕੋਲੇ ਨਾਰਮਲ ਪ੍ਰਾਈਸ ਦੇ ਸੂਟ ਹੁੰਦੇ ਨੇਗੇ, ਕੋਈ ਜ਼ਿਆਦਾ ਨਹੀਂ ਇਹ ਹੁੰਦਾ ਕਿ ਕਿਸੇ ਦੇ ਬਜਟ 'ਚ ਨਹੀਂ ਹੈਗੇ, ਬਜਟ ਤੋਂ ਬਾਹਰ ਆ ਕੰਮ, ਇਸ ਕਰਕੇ ਆਪਾਂ ਨਾਰਮਲ ਪ੍ਰਾਈਸ ਦੇ ਸੂਟ ਰੱਖਦੇ ਹਾਂ। ਮੇਰੀ ਦੁਬਾਰਾ ਤੋਂ ਫੇਰ ਰਿਕਵੈਸਟ ਹੈ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸੂਟ ਤੁਸੀਂ ਇੱਕ ਵਾਰ ਸਾਥੋਂ ਮੰਗਵਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਕਿਸ ਤਰ੍ਹਾਂ ਦੇ ਸੂਟ ਨੇਗੇ। ਚਲੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਸੂਟ ਦਿਖਾਵਾਂਗੇ ਜੀ ਆਪਾਂ ਤੁਹਾਨੂੰ ਵਰਕ ਵਾਲਾ। ਲਓ ਜੀ, ਇਸ ਤਰ੍ਹਾਂ ਦਾ ਵਰਕ ਰਹੂਗਾ। ਦੇਖੋ, ਇਹ ਸ਼ਰਟ ਦੇ ਉੱਪਰ ਵਰਕ ਆ ਜੂ, ਸਕਰੀਨਸ਼ਾਟ ਲੈ ਲਿਓ। ਇਹ ਆਪਣਾ ਉੱਪਰ ਗਲੇ ਤੱਕ ਵਰਕ ਬਣਿਆ ਹੋਊਗਾ ਜੀ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਦੇ ਇਹਦੇ ਫਲਾਵਰ ਹੋਣਗੇ। ਆਪਾਂ ਨੇੜੇ ਤੋਂ ਤੁਹਾਨੂੰ ਕੰਮ ਦਿਖਾਉਂਦੇ ਆਂਗੇ। ਦੇਖੋ, ਪੂਰੀ ਸ਼ਰਟ 'ਚ ਇਸ ਤਰ੍ਹਾਂ ਦਾ ਵਰਕ ਰਹੂਗਾ ਤੇ ਇਹ ਇਹਦੇ ਘੇਰ ਦਾ ਕੰਮ ਆ ਜਾਣਾ। ਲਓ ਜੀ, ਇਹ ਇਹਦੇ ਘੇਰ ਦਾ ਕੰਮ ਆ ਗਿਆ ਤੇ ਇਸ ਤਰ੍ਹਾਂ ਦਾ ਪੂਰੇ ਸੂਟ 'ਚ ਵਰਕ ਰਹੂਗਾ।
ਲਓ ਜੀ, ਇਸ ਤਰ੍ਹਾਂ ਦਾ ਪੂਰੇ ਸੂਟ 'ਚ ਵਰਕ ਰਹੂਗਾ ਤੇ ਇਹ ਵਾਲਾ ਇਹਦੇ ਬਾਹਾਂ ਤੇ ਕੰਮ ਆ ਜਾਊਗਾ। ਇਹ ਵਾਲਾ ਬੂਟਾ ਇਹਦੇ ਬਾਹਾਂ ਤੇ ਆ ਜਾਊਗਾ। ਠੀਕ ਹੈ ਜੀ। ਇਹਦੇ ਨਾਲ ਸਲਵਾਰ ਰਹੂਗੀ ਪਲੇਨ, ਪਲੇਨ ਇਹਦੇ ਨਾਲ ਸਲਵਾਰ ਰਹੂਗੀ ਜੀ ਵਾਈਟ ਤੇ ਟਾਈ ਐਂਡ ਡਾਈ ਦਾ ਇਹਦੇ ਨਾਲ ਰਹੂਗਾ ਦੁਪੱਟਾ। ਇਸ ਤਰ੍ਹਾਂ ਦਾ ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ ਤੇ ਨਾਲ ਇਹਦੇ ਵਾਈਟ ਕਲਰ ਦੀ ਲੈਸ ਹੋਊਗੀ। ਇਹਦੀ ਸਲਵਾਰ ਇੱਧਰ ਉੱਧਰ ਕਿੱਧਰ ਗਈ? ਤੇ ਆਪਾਂ ਤੁਹਾਨੂੰ ਦੂਸਰਾ ਸੂਟ ਦਿਖਾਉਂਦੇ ਹਾਂ। ਸਲਵਾਰ ਮੈਂ ਇੱਥੋਂ ਇੱਧਰ ਉੱਧਰ ਰੱਖੀ ਗਈ ਕਿਤੇ। ਤੇ ਦੂਸਰਾ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਉਹ ਵੀ ਵਰਕ ਵਾਲਾ ਸੂਟ ਹੈਗਾ ਤੇ ਵਰਕ ਸੇਮ ਰਹੂਗਾ। ਇਸ ਤਰ੍ਹਾਂ ਦਾ ਇਹਦੇ ਤੇ ਵਰਕ ਰਹੂਗਾ ਜੀ। ਦੇਖੋ, ਇਹ ਵਾਲਾ ਘੇਰੇ ਤੇ ਵਰਕ ਆ, ਇਹ ਕਮੀਜ਼ ਦੇ ਉੱਪਰ ਵਰਕ ਹੈਗਾ ਤੇ ਸੇਮ ਆਪਾਂ ਸੂਟ ਤੁਹਾਨੂੰ ਖੋਲ ਕੇ ਦਿਖਾ ਦਿੱਤਾ, ਉਸੇ ਤਰ੍ਹਾਂ ਦਾ ਵਰਕ ਰਹੂਗਾ ਤੇ ਉਸੇ ਤਰ੍ਹਾਂ ਦਾ ਹੀ ਫਲਾਵਰ ਇਹਦੇ ਬਾਹਾਂ ਤੇ ਹੋਊਗਾ ਤੇ ਆਹ ਵਾਲਾ ਕੰਮ ਇਹਦੀ ਸਲਵਾਰ ਤੇ ਰਹੂਗਾ। ਦੇਖੋ, ਇਸ ਤਰ੍ਹਾਂ ਦੀ ਇਹ ਸੂਟ ਦੀ ਮੈਚਿੰਗ ਰਹੂਗੀ ਜੀ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਰਹੂਗਾ ਜੀ 1200 ਰੁਪਏ, ਟਾਈ ਐਂਡ ਡਾਈ ਦਾ ਦੁਪੱਟਾ ਰਹੂਗਾ ਇਸ ਤਰ੍ਹਾਂ ਦਾ। ਲਓ ਜੀ, ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। 1200 ਰੁਪਏ ਇਹ ਸੂਟ ਦਾ ਪ੍ਰਾਈਸ ਹੈ ਜੀ। ਤੇ ਕਾਟਨ ਦੀ ਇਹਦੇ ਨਾਲ ਸਲਵਾਰ ਆ ਗਈ, ਜਾਮ ਕਾਟਨ ਦੀ ਇਹਦੇ ਨਾਲ ਸ਼ਰਟ ਰਹੂਗੀ ਤੇ ਉਹ ਸੂਟ ਦਾ ਪ੍ਰਾਈਸ ਵੀ ਸੇਮ ਹੀ ਰਹੂਗਾ। ਤੇ ਇਹਦੇ ਵਿੱਚ ਤੀਸਰਾ ਕਲਰ ਹੈਗਾ ਜੀ। 1200 ਰੁਪਏ ਪ੍ਰਾਈਸ ਰਹੂਗਾ ਜੀ। ਜਾਮ ਕਾਟਨ ਦੀ ਸ਼ਰਟ ਆ, ਕਾਟਨ ਦੀ ਸਲਵਾਰ ਹੈਗੀ। ਇਹ ਵਿਦਆਊਟ ਲਾਈਨਿੰਗ ਤੋਂ ਵੀ ਬਣ ਜੂਗਾ, ਜੇ ਤੁਸੀਂ ਲਾਈਨਿੰਗ ਲਗਵਾਉਣੀ ਆ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋ। ਇਹ ਤੀਸਰਾ ਕਲਰ ਇਹਦੇ ਵਿੱਚ ਇਸ ਤਰ੍ਹਾਂ ਦਾ ਮਾਊਸ ਜਿਹਾ ਕਲਰ ਆ ਇਹ, ਇਸ ਤਰ੍ਹਾਂ ਦਾ ਵਰਕ ਸੇਮ ਰਹੂਗਾ। ਇਹ ਵਾਲਾ ਵਰਕ ਸਲਵਾਰ ਦੇ ਉੱਪਰ ਰਹੂਗਾ। 2.5-2.5 ਮੀਟਰ ਦੀ ਕੱਟ ਰਹੂਗੀ ਜੀ। 2.5 ਮੀਟਰ ਦਾ ਕਮੀਜ਼ ਰਹੂਗਾ, 2.5 ਮੀਟਰ ਦੀ ਸਲਵਾਰ ਰਹੂਗੀ। ਇਸ ਤਰ੍ਹਾਂ ਦੀ ਨਾਲ ਵਾਈਟ ਕਲਰ ਦੀ ਲੈਸ ਲੱਗੀ ਆ, ਟਾਈ ਐਂਡ ਡਾਈ ਦਾ ਦੁਪੱਟਾ ਗਾ। ਦੇਖੋ, ਲਓ ਜੀ, ਵੀਡੀਓ ਵਿੱਚ ਥੋੜਾ ਜਿਹਾ ਕਲਰ ਕਮੀਜ਼ ਦਾ ਲਾਈਟ ਆ ਰਿਹਾ, ਆਪਾਂ ਤੁਹਾਨੂੰ ਨੇੜੇ ਤੇ ਇਹਦਾ ਵਰਕ ਦਿਖਾਉਂਦੇ ਆ। ਆ ਦੇਖੋ, ਹੁਣ ਇੱਥੋਂ ਬਿਲਕੁਲ ਸਹੀ ਆ ਰਿਹਾ ਸੀ ਜਦੋਂ ਆਪਾਂ ਕੈਮਰੇ ਦੇ ਨੇੜੇ ਕੀਤਾ, ਜਦੋਂ ਦੂਰ ਕੀਤਾ ਥੋੜਾ ਜਿਹਾ ਲਾਈਟ ਆ ਰਿਹਾ ਹੈਗਾ। ਇਹਦੇ ਵਿੱਚ ਤੀਸਰਾ ਕਲਰ, 1200 ਰੁਪਏ ਦਾ ਪ੍ਰਾਈਜ਼ ਰਹੂਗਾ ਜੀ। ਤੇ ਆਪਾਂ ਤੁਹਾਨੂੰ ਪਹਿਲਾਂ ਸੂਟ ਖੋਲ ਕੇ ਦਿਖਾਇਆ ਗਾ, ਉਸੇ ਤਰ੍ਹਾਂ ਦਾ ਵਰਕ ਰਹੂਗਾ, ਗਲੇ ਦੇ ਉੱਪਰ ਤੱਕ ਵਰਕ ਹੈਗਾ। ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। ਤੇ ਇੱਕ ਆਪਣੇ ਕੋਲੇ ਸੂਟ ਹੈਗਾ ਜੀ, ਇਹ ਵੀ ਸਟੱਫ ਸੇਮ ਹੀ ਹੈਗਾ ਤੇ ਇਹ ਸੂਟ ਆਪਣੇ ਕੋਲੇ ਆਲ ਓਵਰ ਹੈਗਾ।
ਬਹੁਤ ਸੋਹਣਾ ਸੂਟ ਆ ਇਹ। 1500 ਰੁਪਏ ਦਾ ਪ੍ਰਾਈਸ ਰਹੂਗਾ। ਜਾਮ ਸਿਲਕ ਦਾ ਸੂਟ ਆ ਇਹ, ਆਪਣੇ ਕੋਲੇ ਸਿਰਫ ਮੋਹਰ ਲੱਗੀ ਹੁੰਦੀ ਹੈ ਜੀ। ਦੇਖੋ, ਜਾਮ ਕਾਟਨ ਦਾ, ਜਾਮ ਸਿਲਕ ਦਾ ਸੂਟ ਆ ਇਹ। ਤੇ ਲਓ ਜੀ, ਇਸ ਤਰ੍ਹਾਂ ਦਾ ਇਹਦੇ ਘੇਰੇ ਤੇ ਵਰਕ ਆ, ਇਸ ਤਰ੍ਹਾਂ ਦੀ ਵਿੱਚ ਬੂਟੀ ਰਹੂਗੀ। ਸਾਰੇ ਇਹਦੇ ਪੱਲੇ ਤੇ ਇਸ ਤਰ੍ਹਾਂ ਦੀ ਬੂਟੀ ਰਹੂਗੀ। ਦੇਖੋ ਕਿੰਨਾ ਸੋਹਣਾ ਸੂਟ ਆ, 1500 ਰੁਪਏ ਦਾ ਪ੍ਰਾਈਸ ਰਹੂਗਾ। ਇਹ ਆਲ ਓਵਰ ਆ ਜੀ ਤੇ ਇਹਦੇ ਨਾਲ ਹੈਗਾ ਦੁਪੱਟਾ, ਪਿਓਰ ਦਾ ਦੁਪੱਟਾ ਗਿਆ ਇਸ ਤਰ੍ਹਾਂ ਦਾ। ਜਿਹੜੇ ਕਲਰ ਦਾ ਵਰਕ ਹੋਇਆ ਹੋਇਆ, ਉਹੀ ਕਲਰ ਆਪਾਂ ਦੁਪੱਟੇ ਵਿੱਚ ਰੱਖੇ ਨੇ ਤੇ ਦੁਪੱਟੇ ਦੇ ਉੱਪਰ ਵੀ ਵਰਕ ਹੈਗਾ। ਦੇਖੋ, ਦੁਪੱਟੇ ਦੇ ਵਿੱਚ ਵੀ ਸਾਰੇ ਇਸ ਤਰ੍ਹਾਂ ਦੀ ਬੂਟੀ ਬਣੀ ਹੋਈ ਹੈਗੀ। ਦੇਖੋ ਜੀ, ਇਸ ਤਰ੍ਹਾਂ ਦਾ ਬੂਟੀ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਦੇਖੋ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਗਾ, ਟਾਈ ਐਂਡ ਡਾਈ ਦਾ ਦੁਪੱਟਾ ਗਾ ਤੇ ਕੱਟ ਵਰਕ ਹੋਇਆ ਹੋਇਆ ਹੈਗਾ ਇਸ ਤਰ੍ਹਾਂ ਦੁਪੱਟੇ ਨੂੰ। ਠੀਕ ਹੈ ਜੀ, ਪੂਰਾ 5 ਮੀਟਰ ਸੂਟ ਰਹੂਗਾ ਜੀ ਇਹ, ਆਲ ਓਵਰ ਸੂਟ ਆ ਇਸ ਤਰ੍ਹਾਂ। ਦੇਖੋ ਵਰਕ ਕਿੰਨਾ ਸੋਹਣਾ ਗਾ, 1500 ਰੁਪਏ ਪ੍ਰਾਈਸ ਆ ਜੀ। ਬਿਲਕੁਲ ਨਾਰਮਲ ਜਿਹੇ ਪ੍ਰਾਈਸ ਨੇਗੇ। ਘੇਰਾ ਤੁਸੀਂ ਇਹਦਾ ਰੱਖ ਸਕਦੇ ਹੋ ਜੀ 23-24 ਇੰਚ ਘੇਰਾ ਬਣ ਜਾਣਾ ਆਰਾਮ ਨਾਲ, ਵੱਧ ਵੀ ਬਣ ਜਾਣਾਗਾ। ਬਾਕੀ ਮੇਰੇ ਕੋਲੇ ਇੰਚੀ ਟੇਪ ਹੈ ਨਹੀਂ, ਹੁਣ ਆਪਾਂ ਤੁਹਾਨੂੰ ਨਾਪ ਨਾਪ ਕੇ ਦੱਸ ਦਿੰਦੇ। ਲਓ ਜੀ, ਇਹ ਹੋ ਗਏ ਆਪਣੇ ਕੋਲੇ ਵਰਕ ਵਾਲੇ ਸੂਟ। ਹੁਣ ਆਪਾਂ ਤੁਹਾਨੂੰ ਸਰਦੀਆਂ ਵਾਲੇ ਸੂਟ ਦਿਖਾਵਾਂਗੇ। ਲਓ ਜੀ, ਸਰਦੀਆਂ ਵਾਲਾ ਸੂਟ ਆ ਗਿਆ। ਦੇਖੋ, ਇਹ ਵਾਲਾ ਸੂਟ ਹੈਗਾਗਾ ਸਰਦੀਆਂ ਵਾਲਾ ਤੇ ਇਹ ਆਪਣਾ ਆਲ ਓਵਰ ਸੂਟ ਰਹੂਗਾ ਜੀ 5 ਮੀਟਰ। ਇਹਦੇ ਨਾਲ ਕੋਈ ਵੀ ਸ਼ਾਲ ਸਟਾਲ ਨਹੀਂ ਹੈਗਾ, ਪੂਰਾ ਆਲ ਓਵਰ ਸੂਟ ਹੈਗਾ। ਪ੍ਰਾਈਜ਼ ਇਹਦਾ ਰਹੂਗਾ ਜੀ 600 ਰੁਪਏ। 600 ਰੁਪਏ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ। ਤੇ ਇਹਦੇ ਵਿੱਚ ਕਲਰ ਹੋਰ ਵੀ ਹੈਗੇ ਸੀਗੇ, ਉਹ ਸੇਲ ਹੋ ਗਏ, ਸਿੰਗਲ ਕਲਰ ਬਚਿਆਗਾ। ਆ ਵੀ ਜੀ ਆਪਣੇ ਕੋਲੇ ਆਲ ਓਵਰ ਸੂਟ ਹੈਗਾ, ਇਹ ਵੀ 5 ਮੀਟਰ ਸੂਟ ਹੈਗਾ, ਇਹ ਵੀ ਸਰਦੀਆਂ ਵਾਲਾ ਕੱਪੜਾ। ਦੇਖੋ, 600 ਰੁਪਿਆ ਇਹਦਾ ਵੀ ਪ੍ਰਾਈਸ ਰਹੂਗਾ। ਤੇ ਇੱਕ ਕਲਰ ਇਹਦੇ ਵਿੱਚ ਇਹ ਵਾਲਾ, ਦੇਖੋ ਤੁਸੀਂ, ਬਹੁਤ ਹੀ ਲਾਈਟ ਜਿਹੇ ਕਲਰ ਨੇਗੇ।
ਇਹਨਾਂ ਨਾਲ ਕੋਈ ਸ਼ਾਲ ਸਟਾਲ ਨਹੀਂ ਹੈਗਾ ਗਾ, ਇਹ ਪੂਰੇ ਆਲ ਓਵਰ ਸੂਟ ਨੇ। 600 ਰੁਪਏ ਦਾ ਪ੍ਰਾਈਸ ਰਹੂਗਾ। ਇਸ ਤੋਂ ਘੱਟ ਰੇਂਜ ਵਿੱਚ ਕੋਈ ਫਾਇਦਾ ਨਹੀਂ ਹੈਗਾ ਘੱਟ ਰੇਂਜ ਵਾਲੇ ਲੈਣ ਨੂੰ। ਤੇ ਆ ਵੀ ਸੂਟ ਮਲਟੀ ਜੇ ਕਲਰ ਆ ਗਿਆ ਇਹਦਾ, ਆਹ ਵਾਲੇ ਸੂਟ ਦਾ। ਇਹ ਵੀ ਵਿਦਆਊਟ ਦੁਪੱਟੇ ਤੋਂ, ਬਿਨਾਂ ਸ਼ਾਲ ਤੋਂ, ਬਿਨਾਂ ਸਟਾਲ ਤੋਂ ਆਲ ਓਵਰ ਸੂਟ ਰਹੂਗਾ ਇਹ। ਲਓ ਜੀ, ਇਹਦਾ ਕਲਰ ਇਸ ਤਰ੍ਹਾਂ ਦਾ। ਘਰ ਪਹਿਨਣ ਨੂੰ ਜਿਸ ਤਰ੍ਹਾਂ ਆਪਾਂ ਮਰਜ਼ੀ ਇਹਨਾਂ ਨੂੰ ਪਹਿਨ ਸਕਦੇ ਆਂਗੇ, ਕੋਈ ਆਪਾਂ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਗੀ। ਕੋਈ ਇਹ ਕੱਪੜੇ ਤੇ ਬੁਰ ਨਹੀਂ ਆਉਂਦਾ ਹੈਗਾ ਗਾ, ਇਸ ਗੱਲ ਦੀ ਗਾਰੰਟੀ ਹੈ, ਇਹ ਕੱਪੜੇ ਤੇ ਬਿਲਕੁਲ ਵੀ ਬੁਰ ਨਹੀਂ ਆਉਂਦਾ ਹੈਗਾ ਗਾ। 600 ਰੁਪਏ ਦਾ ਪ੍ਰਾਈਜ਼ ਰਹੂਗਾ। ਇੱਕ ਕਲਰ ਇਹਦੇ ਵਿੱਚ ਹੋਰ ਆ। ਲਓ ਜੀ, ਇੱਕ ਕਲਰ ਇਹਦੇ ਵਿੱਚ ਇਹ ਹੈਗਾ। ਦੇਖੋ ਇਹਦੀ ਪ੍ਰਿੰਟਿੰਗ ਕਿੰਨੀ ਸੋਹਣੀ ਆ, ਇਸ ਤਰ੍ਹਾਂ ਲੱਗਦਾ ਜਿਵੇਂ ਇਹਦੇ ਉੱਪਰ ਫਲਾਵਰ ਦੇ ਉੱਪਰ ਦੀ ਹਾਈਲਾਈਟ ਕੀਤਾ ਹੋਵੇ। 600 ਰੁਪਏ ਇਹਦਾ ਪ੍ਰਾਈਜ਼ ਆ ਜੀ। ਇਹ ਵੀ ਆਲ ਓਵਰ ਹੈਗਾ, ਬਿਨਾਂ ਸ਼ਾਲ ਸਟਾਲ ਤੋਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ ਸ਼ਾਲਾਂ ਨਾਲ। ਮੇਰੇ ਕੋਲੇ ਦੋ ਕਲਰ ਨੇ ਇਹਦੇ, ਬਾਕੀ ਚਾਰ ਚਾਰ ਕਲਰ ਆਉਂਦੇ ਆ ਜੀ। ਕੁਛ ਮੈਂ ਤੁਹਾਨੂੰ ਦੱਸਿਆਗਾ ਵੀ ਕਸਟਮਰ ਮੈਥੋਂ ਘਰ ਤੋਂ ਹੀ ਸੂਟ ਲੈ ਜਾਂਦੇ ਨੇਗੇ, ਜਿਹੜੇ ਮੈਥੋਂ ਸਿਲਾਈ ਕਰਾਉਂਦੇ ਨੇਗੇ। ਦੇਖੋ ਇਹਦੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈਗੀ। ਲਓ ਜੀ, ਇਸ ਤਰ੍ਹਾਂ ਦਾ ਇਹਦੇ ਤੇ ਗਲੇ ਦੇ ਡਿਜ਼ਾਈਨ ਬਣਿਆ ਹੋਇਆਗਾ ਤੇ ਇਸ ਤਰ੍ਹਾਂ ਦਾ ਇਹਦੇ ਨੀਚੇ ਘੇਰ ਤੇ ਡਿਜ਼ਾਈਨ ਬਣਿਆ ਹੋਇਆਗਾ। ਠੀਕ ਹੈ ਜੀ, ਇਹ ਹੈਗਾ ਪਸ਼ਮੀਨੇ ਚ ਆ ਜਾਂਦਾ। ਇਹ ਪਲੇਨ ਇਹਦੇ ਨਾਲ ਸਲਵਾਰ ਰਹੂਗੀ ਤੇ ਇਸ ਤਰ੍ਹਾਂ ਦਾ ਇਹਦੇ ਨਾਲ ਸ਼ਾਲ ਰਹੂਗਾ। ਦੇਖੋ ਸ਼ਾਲ ਕਿੰਨਾ ਸੋਹਣਾ ਲੱਗਦਾਗਾ, ਇਸ ਤਰ੍ਹਾਂ ਇਹ ਇਹਦੇ ਨਾਲ ਸ਼ਾਲ ਰਹੂਗਾ। ਇਹਦਾ ਪ੍ਰਾਈਸ ਰਹੂਗਾ ਜੀ 850 ਰੁਪਏ। 850 ਦਾ ਇਹ ਸੂਟ ਮਿਲ ਜੂ ਤੁਹਾਨੂੰ। ਕੋਈ ਵੀ ਬੁਟੀਕ ਵਾਲਾ ਤੁਹਾਨੂੰ ਇੰਨੇ ਸਸਤੇ ਸੂਟ ਨਹੀਂ ਦੇਊਗਾ ਜੀ, ਸਾਰਿਆਂ ਤੋਂ ਸਸਤੇ ਸੂਟ ਆਪਾਂ ਤੁਹਾਨੂੰ। ਲਓ ਜੀ, ਇੱਕ ਆਹ ਵਾਲਾ ਕਲਰ ਹੈ ਇਹਦੇ ਵਿੱਚ। ਦੇਖੋ, ਇਹ ਘੇਰੇ ਤੇ ਡਿਜ਼ਾਈਨ ਬਣਿਆ ਹੋਇਆ, ਸੇਮ ਆਗਾ, ਉਸੇ ਤਰ੍ਹਾਂ ਦਾ ਹੀ ਇਹ ਗਲੇ ਤੇ ਡਿਜ਼ਾਈਨ ਬਣਿਆ ਹੋਇਆ। ਪਲੇਨ ਇਹਦੇ ਨਾਲ ਰਹੂਗੀ ਸਲਵਾਰ ਤੇ ਇਸ ਤਰ੍ਹਾਂ ਦਾ ਇਹਦਾ ਸ਼ਾਲ ਆਗਾ। ਸ਼ਾਲ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆਂਗੇ। ਲਓ ਜੀ, ਇਸ ਤਰ੍ਹਾਂ ਦਾ ਸ਼ਾਲ ਆ। ਇਹਦਾ ਪ੍ਰਾਈਸ ਵੀ 850 ਰੁਪਏ ਰਹੂਗਾ ਜੀ। ਅਲੱਗ ਤੋਂ ਤੁਸੀਂ ਕੋਈ ਵੀ ਪੇਮੈਂਟ ਨਹੀਂ ਕਰਨੀ ਹੈਗੀ ਗੀ।
ਇੰਨੇ ਸਸਤੇ ਸੂਟ ਕੋਈ ਵੀ ਤੁਹਾਨੂੰ ਬੁਟੀਕ ਵਾਲਾ ਨਹੀਂ ਦੇਊਗਾ ਜੀ, ਪਰ ਮੇਰੀਆਂ ਭੈਣਾਂ ਨੂੰ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਸੂਟ ਸਾਡੇ ਪਸੰਦ ਆਉਂਦੇ ਹੈਗੇ, ਪਤਾ ਨਹੀਂ ਮੈਨੂੰ ਕਿਉਂ ਨਹੀਂ ਸਪੋਰਟ ਕਰ ਰਹੇ। ਲਓ ਜੀ, ਇਸ ਤਰ੍ਹਾਂ ਦੀ ਆਪਣੀ ਅੱਜ ਦੀ ਕਲੈਕਸ਼ਨ ਰਹੂਗੀ। ਇਹਨਾਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਨਹੀਂ ਰਹੂਗਾ ਜੀ, ਜਾਂ ਕੋਈ ਘੇਰਾ ਕੋਈ ਟੇਢਾ ਮੇਢਾ ਰਹੂਗਾ, ਜਾਂ ਕਈ ਵਾਰ ਹੁੰਦਾ ਨਾ ਘੇਰੇ ਦਾ ਆਪਣਾ ਡਿਜ਼ਾਈਨ ਹੁੰਦਾਗਾ, ਜਾਂ ਉਹ ਟੇਢਾ ਹੁੰਦਾਗਾ, ਜਾਂ ਕਈ ਵਾਰ ਕੋਈ ਫੱਟੀ ਵਗੈਰਾ ਨਹੀਂ ਸਹੀ ਹੁੰਦੀ ਗਲੇ ਦੀ ਬਣੀ ਹੋਈ, ਤੇ ਆਪਾਂ ਚੈੱਕ ਕਰਕੇ ਲੈ ਕੇ ਆਉਂਦੇ ਆਂਗੇ। ਜੇ ਫਿਰ ਵੀ ਕੋਈ ਇਸ ਤਰ੍ਹਾਂ ਦਾ ਇਸ਼ੂ ਹੋਇਆ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸ ਦਾਂਗੇ। ਤੇ ਆਪਾਂ ਸਕਰੀਨ ਦੇ ਉੱਪਰ ਆਪਣਾ WhatsApp number ਦਿੱਤਾ ਜੀ, ਤੁਸੀਂ ਨੰਬਰ ਦੇਖ ਕੇ ਤੁਸੀਂ WhatsApp ਤੇ ਮੈਸੇਜ ਕਰਕੇ ਆਪਣਾ ਸੂਟ ਬੁੱਕ ਕਰ ਸਕਦੇ ਹੋਗੇ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ, ਤੇ ਦੂਸਰੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਸ ਕਿਸ ਤਰ੍ਹਾਂ ਦੀ ਲੱਗੀ। ਚਲੋ ਜੀ, ਹੁਣ ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ, ਸੌਰੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।